ਗਿੱਦੜਬਾਹੇ ਦੇ ਲੋਕ ਸਿਖਾਵਣਗੇ ਊੜਾ ਆੜਾ, ਪੂਰੀ ਪੈਂਤੀ ਵੀ ਘਬਰਾਇਆ ਫਿਰਦਾ ਗਿੱਦੜਬਾਹੇ ਵਾਲਾ, ਕਹਿੰਦੇ ਡਿੰਪੀ ਵੀ। ਆਜਾ ਵੀਰਾ ਆਜਾ, ਪਰ ਗਿੱਦੜਬਾਹੇ ਤੋਂ ਫਿਰਦਾ ਏ ਬੁਖਲਾਟਿਆ ਹੁਣ ਰਾਜਾ, ਗਿੱਦੜਬਾਹੇ ਤੋਂ ਫਿਰਦਾ ਏ ਬੁਖਲਾਟਿਆ ਹੁਣ ਰਾਜਾ। ਕਹਿੰਦੇ ਗਿੱਦੜਬਾਹੇ ਦੀ ਉਲਝੀ ਲੱਗਦੀ ਕਹਾਣੀ ਹੈ, ਕੁਛ ਦੀਂਹਦਾ ਠੀਕ ਨਹੀਂ, ਜਿੱਤਦਾ ਨਹੀਂ ਗਾ ਐਤਕੀ ਬੀਜੇਪੀ ਦੇ ਵਿੱਚ ਜਿਹੜਾ ਗਿਆ ਮਨਪ੍ਰੀਤ ਬਈ, ਜਿੱਤਦਾ ਨਹੀਂ ਗਾ ਐਤਕੀ ਬੀਜੇਪੀ ਵਿੱਚ ਗਿਆ ਮਨਪ੍ਰੀਤ ਬਈ।
ਹਾਂ ਇਕਬਾਲ ਬਾਈ, ਕਰ ਰਹੇ ਹੋ ਪ੍ਰਚਾਰ ਫਿਰ?
ਬਿਲਕੁਲ, ਮੈਂ ਗਿੱਦੜਬਾਹਾ ਦੇ ਵਿੱਚ ਡੋਰ ਟੂ ਡੋਰ ਜਾ ਰਿਹਾ, ਪਰ ਮੈਂ ਗਿੱਦੜਬਾਹੇ ਦੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਹ ਇਕੱਲੇ ਮਾਈਕ ਲੈ ਕੇ ਤੇ ਲਾਊਡ ਸਪੀਕਰਾਂ ਤੇ ਲੋਕਾਂ ਦੇ ਕੰਨ ਹੀ ਖਾਂਦੇ ਫਿਰਦੇ ਆ, ਪਰ ਇਹਨਾਂ ਕੋਲੇ ਕੋਈ ਵਿਜ਼ਨ ਨਹੀਂਗਾ। ਮੇਰੇ ਕੋਲੇ ਪੰਪਲੇਟ ਆ ਜਿਹਦੇ ਵਿੱਚ ਪੰਦਰਾਂ ਨੁਕਤੇ ਹੈ, ਹਰ ਇੱਕ ਵਰਗ ਦੀ ਗੱਲ ਕੀਤੀ ਗਈ ਹੈ ਕਿ ਕੀ ਕਰਨਾ ਬਣਦਾ ਹੈ। ਇਹ ਇਕੱਲਾ ਰੌਲਾ ਪਾ ਰਹੇ ਹੈ, ਇਹਨਾਂ ਕੋਲੇ ਕੋਈ ਵਿਜ਼ਨ ਨਹੀਂਗਾ, ਤਿੰਨਾਂ ਪਾਰਟੀਆਂ ਕੋਲੇ ਕੋਈ ਵਿਜ਼ਨ ਨਹੀਂਗਾ। ਪਰ ਮੈਂ ਪੂਰੇ ਵਿਜ਼ਨ ਨਾਲ ਗੱਲ ਕਰ ਰਿਹਾ, ਲੋਕਾਂ ਦੇ ਮੁੱਦਿਆਂ ਦੀ ਗੱਲ ਕਰ ਰਿਹਾ, ਮੈਂ ਲੋਕਾਂ ਦੇ ਮੁੱਦੇ ਲੈ ਕੇ ਜਾ ਰਿਹਾ। ਸਭ ਤੋਂ ਵੱਡਾ ਮੁੱਦਾ ਡਰੱਗ ਦਾ ਹੈ। ਜੇਕਰ ਸਾਡੇ ਨੌਜਵਾਨ ਪੀੜ੍ਹੀ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਨਾ ਰਹੀਆਂ ਤਾਂ ਸਾਡੇ ਪੱਲੇ ਕੱਖ ਵੀ ਨਹੀਂਗਾ। ਮੈਂ ਬੇਨਤੀ ਕਰਦਾ ਗਿੱਦੜਬਾਹਾ ਦੇ ਸਾਰੇ ਵੋਟਰਾਂ ਨੂੰ ਕਿ ਤਕੜੇ ਹੋ ਕੇ ਮੇਰਾ ਸਾਥ ਦਿਓ, ਮੇਰੀ ਆਵਾਜ਼ ਬਣੋ। ਮੈਂ ਤੁਹਾਡੀ ਆਵਾਜ਼ ਚੱਕੀ ਹੈ, ਇਹ ਮੇਰੀ ਚੱਕੀ ਹੋਈ ਆਵਾਜ਼ ਬੋਲੀਆਂ ਸਰਕਾਰਾਂ ਦੇ ਕੰਨਾਂ ਤੱਕ ਗੂੰਜੇ। ਤੁਹਾਡੀ ਵੋਟ ਨਾਲ ਇਹ ਆਵਾਜ਼ ਨੇ ਹੋਰ ਉੱਚੀ ਹੋ ਜਾਣਾ।
ਡਿਫਰੈਂਸ ਕੀ ਹੈ ਦੂਜੇ ਨਾਲੋਂ, ਵੱਖਰਾ ਕੀ ਹੈ?
ਦੂਜਿਆਂ ਨੂੰ ਵੱਖਰਾ ਕਿ ਮੈਂ ਮੁੱਦਿਆਂ ਦੀ ਰਾਜਨੀਤੀ ਕਰਦਾ। ਇੱਥੇ ਮੁੱਦੇ ਆ ਜਿਹੜੇ ਉਹ ਸਾਇਲੈਂਟ ਹੈ, ਇੱਕ ਦੂਜੇ ਨੂੰ ਨਿੰਦ ਭੰਡ ਰਹੇ ਹੈ, ਕੱਲਾ ਇਲਜ਼ਾਮ ਲਾ ਰਹੇ ਇੱਕ ਦੂਜੇ ਤੇ। ਪਰ ਇਹ ਤਿੰਨੇ ਹੀ ਸੱਤਾਧਾਰੀ ਰਹੇ ਹੈ, ਤਿੰਨੇ ਮੰਤਰੀਆਂ ਦੇ ਰੂਪ ਦੇ ਵਿੱਚ ਰਹੇ ਹੈ, ਸਰਕਾਰਾਂ ਦੇ ਰੂਪ ਵਿੱਚ ਰਹੇ ਹੈ। ਇਹਨਾਂ ਨੇ ਤਿੰਨਾਂ ਨੇ ਗਿੱਦੜਬਾਹਾ ਸ਼ਹਿਰ ਨੂੰ ਮੁੱਢਲੀਆਂ ਸਹੂਲਤਾਂ ਤੱਕ ਨਹੀਂ ਦੇ ਸਕੇ। ਇਹ ਅੱਜ ਲੋਕਾਂ ਨੂੰ ਲਾਰੇ ਲਾਉਂਦੇ ਆ ਕਿ ਅੰਡਰ ਬ੍ਰਿਜ, ਓਵਰ ਬ੍ਰਿਜ ਸਾਰਾ ਕੁਝ ਅਸੀਂ ਤਿਆਰ ਕਰਕੇ ਦੇਵਾਂਗੇ। ਇਹਨਾਂ ਤੋਂ ਪਹਿਲਾਂ ਕਿਉਂ ਨਹੀਂ ਕੁਝ ਹੋਇਆਗਾ? ਮੈਂ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਚੋਣ ਨਿਸ਼ਾਨ ਸਿਰਿੰਜ ਦੇ ਉੱਤੇ ਮੋਹਰਾਂ ਲਾ ਕੇ ਇਹਨਾਂ ਦੇ ਇਹੋ ਜਿਹਾ ਟੀਕਾ ਲਾਓ ਕਿ ਇਹਨਾਂ ਨੂੰ ਪਤਾ ਲੱਗ ਜਾਵੇ।
ਸਿਰਿੰਜ ਤੋਂ ਤਾਂ ਦੂਰ ਭੱਜਦੇ ਅੱਜ ਕੱਲ੍ਹ ਲੋਕ, ਮੌਤ ਆ ਦੇ ਸਿਰਿੰਜ ਤਾਂ।
ਨਹੀਂ, ਇਹ ਮੌਤ ਵਾਲੀ ਸਿਰਿੰਜ ਨਹੀਂ, ਇਹ ਇਲਾਜ ਵਾਲੀ ਹੈ ਵੀਰ ਜੀ, ਇਲਾਜ ਕਰ ਰਹੇ ਹੈ। ਮੈਂ ਤਾਂ ਇਹ ਕਹੂੰਗਾ ਕਿ ਗਿੱਦੜਬਾਹੇ ਦੇ ਲੋਕ ਸਿਖਾਵਣਗੇ ਊੜਾ ਆੜਾ, ਪੂਰੀ ਪੈਂਤੀ ਵੀ ਘਬਰਾਇਆ ਫਿਰਦਾ ਗਿੱਦੜਬਾਹੇ ਵਾਲਾ, ਕਹਿੰਦੇ ਡਿੰਪੀ ਬਈ। ਲੋਕ ਮੈਨੂੰ ਆ ਕਹਿੰਦੇ, ਲੋਕ ਮੈਨੂੰ ਆ ਕਹਿੰਦੇ ਰਾਮੇ ਆਣੇ ਵਾਲਿਆ ਆ ਜਾ ਵੀਰਾ ਆ ਜਾ, ਪਰ ਗਿੱਦੜਬਾਹੇ ਤੋਂ ਫਿਰਦਾ ਏ ਬੁਖਲਾਟਿਆ ਹੁਣ ਰਾਜਾ, ਗਿੱਦੜਬਾਹੇ ਤੋਂ ਫਿਰਦਾ ਏ ਬੁਖਲਾਟਿਆ ਹੁਣ ਰਾਜਾ। ਕਹਿੰਦੇ ਗਿੱਦੜਬਾਹੇ ਦੀ ਉਲਝੀ ਲੱਗਦੀ ਕਹਾਣੀ ਹੈ, ਕੁਛ ਦੀਂਹਦਾ ਠੀਕ ਨਹੀਂ, ਜਿੱਤਦਾ ਨਹੀਂ ਗਾ ਐਤਕੀ ਬੀਜੇਪੀ ਦੇ ਵਿੱਚ ਜਿਹੜਾ ਗਿਆ ਮਨਪ੍ਰੀਤ ਬਈ, ਜਿੱਤਦਾ ਨਹੀਂ ਗਾ ਐਤਕੀ ਬੀਜੇਪੀ ਵਿੱਚ ਗਿਆ ਮਨਪ੍ਰੀਤ ਬਈ। ਕਹਿੰਦੇ ਲੋਕ ਬੜੀ ਹੈ ਪਿਆਰ ਨਾਲ ਜਦੋਂ ਮਾਰਦੇ ਆਵਾਜ਼ ਬਈ, ਤਿੰਨਾਂ ਦੇ ਲੈਣ ਸਰੋਪੇ, ਤਿੰਨਾਂ ਦੇ ਲੈਣ ਸਰੋਪੇ, ਗੱਲ ਆਉਂਦੀ ਐ ਚੌਥੀ ਕਹਿੰਦੇ ਜਿੱਤੂ ਔਲਖ ਆਜ਼ਾਦ ਬਈ। ਗੱਲ ਤਿੰਨਾਂ ਦੀ ਕਦੇ ਲੈਣ ਸਰੋਪੇ ਤਾਂ ਗੱਲ ਆਉਂਦੀ ਐ ਚੌਥੀ, ਜਿੱਤੂ ਔਲਖ ਰਾਮੇਆਣੇ ਵਾਲਾ ਆਜ਼ਾਦ ਬਈ।